YouTube family, ਕਿਵੇਂ ਹੋ ਜੀ ਸਾਰੇ ਜਾਣੇ? I hope ਕਿ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸਵਾਗਤ ਆਪਣੇ ਚੈਨਲ ਦੇ ਵਿੱਚ। ਸੋ ਅੱਜ ਆਪਾਂ ਨੂੰ ਮਿਲੀ ਸੀ ਜੀ ਵੇਲ ਤੇ ਮੈਂ ਆਈ ਹਾਂ ਡੈਡੀ ਦੇ ਨਾਲ ਪੱਠੇ ਵਢਾਉਣ ਖੇਤ ਆਪਣਾ। ਤੇ ਆਪਾਂ ਨੂੰ ਛੋਟੀ ਜੀ ਪੰਡ ਚਾਹੀਦੀ ਹੈ ਬਸ, ਤੇ ਆਪਾਂ ਵੱਢ ਕੇ ਉਸ ਤੋਂ ਬਾਅਦ ਆਪਾਂ ਘਰੇ ਚਲੇ ਜਾਣਾ ਹੈ ਹਨਾ। ਕੰਮ ਆਪਾਂ ਨੂੰ ਸਾਰਾ ਆਉਂਦਾ ਖੇਤ ਦਾ, ਪੱਠੇ ਪੁੱਠੇ ਵੀ ਕਾਫੀ ਮੈਂ ਵੱਢ ਲੈਂਦੀ ਹੁੰਨੀ ਆ। ਡੈਡੀ, ਕਿੱਥੋਂ ਵੱਢਣੇ ਆ ਪੱਠੇ? ਇੱਥੋਂ ਲੱਗਾ ਪੱਠੇ ਵੱਢਣ ਲੱਗੀ ਆ। ਦੇਖ ਸਕਦੇ ਹੋ ਮੇਰੀ ਦਾਤਰੀ ਵੀ ਕਾਫੀ ਤਿੱਖੀ ਹੈ, ਇੱਕ ਇੱਥੇ ਵੀ ਕਾਫੀ ਪਈਆਂ ਹੋਈਆਂ ਨੇ, ਪਰ ਮੈਂ ਇਹ ਸਪੈਸ਼ਲੀ ਮੇਰੀ ਫੇਵਰੇਟ ਆ, ਮੈਂ ਘਰੋਂ ਲੈ ਕੇ ਆਈ ਆ। ਵੈਸੇ ਰੋਜ਼ ਤਾਂ ਨਹੀਂ ਮੈਂ ਵੱਢਦੀ, ਅੱਜ ਮੈਨੂੰ ਟਾਈਮ ਮਿਲਿਆ, ਕੰਮ ਤੋਂ ਆਈ ਸੀ ਮੈਂ ਤੇ ਮੈਂ ਸੋਚਿਆ ਕਿ ਚਲੋ ਪੱਠੇ ਵਢਾ ਦਿੰਨੇ ਆ ਆਪਾਂ। ਤੇ ਫੋਨ ਨੂੰ ਆਪਾਂ ਇੱਥੇ ਕਰ ਦਿੰਨੇ ਆ ਸੈੱਟ। ਸੋ ਹਾਂਜੀ ਐਵਰੀਵਨ, ਇੱਧਰ ਤੁਸੀਂ ਦੇਖ ਸਕਦੇ ਹੋ ਪੱਠੇ ਮਤਲਬ ਕਿ ਵੱਢ ਕੇ ਨਿੱਕੀ ਜਿਹੀ ਪੰਡ ਹੀ ਆਪਾਂ ਲੈਣੀ ਹੈ, ਇੰਨੀ ਵੱਡੀ ਨਹੀਂ ਲੈਣੀ। ਵੀ ਕਰਨੇ ਆ। ਸੋ ਪਹਿਲਾਂ ਮੈਂ ਮੰਮੀ ਨੂੰ ਕਿਹਾ ਸੀ ਵੀ ਤੁਸੀਂ ਵੀ ਮੇਰੇ ਨਾਲ ਚੱਲ ਜਾਓ, ਉਹ ਨਹੀਂ ਕਰਦੇ, ਉਹਨਾਂ ਨੂੰ ਨਹੀਂ ਵੱਢਣੇ ਆਉਂਦੇ ਪੱਠੇ, ਇਸ ਕਰਕੇ ਫਿਰ ਬੋਵੀ ਵੀ ਨਹੀਂ ਅੱਜ ਆਇਆ ਹੈਗਾ ਗਾ। ਹਾਂਜੀ, ਇਧਰ ਪੱਠੇ ਤੁਸੀਂ ਦੇਖ ਸਕਦੇ ਹੋ, ਜ਼ਿਆਦਾ ਮਤਲਬ ਕਿ ਆਪਾਂ ਨਹੀਂ ਲਿਜਾਣੇ ਹੈਗੇਗੇ, ਥੋੜੇ ਜਿਹੇ ਲਿਜਾਣੇ ਨੇ ਪੱਠੇ। ਸਾਹ ਚੜ ਗਿਆ। ਇਧਰ ਕਹਿੰਦੇ ਦੇਖ ਸਕਦੇ ਹੋ ਮਹਿਕ ਹੁਣ ਖਾਲਿਆਂ ਵਿੱਚ ਜਾ ਰਹੀ ਹੈ ਧਨੀਆ ਲੈਣ ਲਈ। ਸੋ ਸਬਜ਼ੀ ਵਿੱਚ ਧਨੀਆ ਧੁਨੀਆ ਪਾ ਕੇ ਸਬਜ਼ੀ ਬਹੁਤ ਵਧੀਆ ਬਣਦੀ ਹੈ। ਤੇ ਆਪਣੇ ਖੇਤ ਸਾਰਾ ਕੁਝ ਹੈਗਾ, ਜਿੱਦਾਂ ਮੂਲੀਆਂ ਲਾ ਲਓ, ਧਨੀਆ, ਗਾਜਰਾਂ ਵਗੈਰਾ, ਪਾਲਕ, ਸਾਗ। ਮੈਨੂੰ ਸਾਹ ਚੜ੍ਹ ਗਿਆ ਹੁਣ ਪੱਠੇ ਵੱਢ ਵੱਢ ਕੇ। ਇੰਨੇ ਵੀ ਨਹੀਂ ਸੀ, ਥੋੜ੍ਹੇ ਸੀਗੇ। ਮੈਂ ਸੋਚਿਆ ਚਲੋ ਮੇਰਾ ਇੰਨੇ ਨਾਲ ਵਲੌਗ ਬਣ ਜਾਏਗਾ, ਅੱਜ ਮੈਂ ਵੀ ਆਪਦੇ ਫਰੈਂਡਾਂ ਨੂੰ ਦੱਸਾਂਗੀ ਮੈਂ ਵੀ ਕੁਝ ਕਰ ਸਕਦੀ ਹਾਂ। ਕੁਛ ਨਹੀਂ ਕਰ ਸਕਦੀ, ਮੈਂ ਬਹੁਤ ਕੁਛ ਕਰ ਸਕਦੀ ਹਾਂ। ਅੱਜ ਮੈਂ ਸਪੈਸ਼ਲੀ ਖੇਤ ਆਈ ਹਾਂ, ਕਿੰਨੇ ਟਾਈਮ ਬਾਅਦ ਪੱਠੇ ਵੱਢੇ ਆ। ਅੱਠਵੀਂ ਨੌਵੀਂ 'ਚ ਹੁੰਦੀ ਸੀ ਜਦੋਂ ਮੈਂ ਪੱਠੇ ਵੱਢਦੀ ਹੁੰਦੀ ਸੀ, ਤੇ ਹੁਣ ਆ ਹੈਗੀ ਹੈ ਜੀ ਆਪਣੀ ਮੋਟਰ। ਆਪਾਂ ਹੁਣ ਇੱਥੇ ਤਾਂ ਪਾਣੀ ਕਹਿੰਦੇ ਲੱਗਾ ਹੋਇਆ, ਆਲੂ ਹੈ ਹਨਾ। ਡੈਡੀ ਕੋਲੋਂ ਇਦੋਂ ਪਹਿਲਾਂ ਗਾਲਾਂ ਪੈਣ ਤੇ ਆਪਾਂ ਯਾਰ ਲੰਘਣ ਨੂੰ ਰਸਤਾ ਹੀ ਨਹੀਂ ਹੈਗਾ। ਹਾਂ, ਹੁਣ ਹੈਗਾ। ਆਪਾਂ ਇੱਥੇ ਧਨੀਆ ਦੇਖਦੇ ਹਾਂ। ਸੋ ਐਵਰੀਵਨ, ਮੈਂ ਧਨੀਏ ਦਾ ਨਾਮ ਲਿਆ ਯਾਰ, ਆਹ ਦੇਖੋ ਮੇਰੇ ਪੈਰਾਂ ਦੇ ਵਿੱਚ ਹੀ। ਦੇਖੋ ਕਿੰਨੀ ਕਿਸਮਤ ਵਧੀਆ ਯਾਰ। ਮੈਨੂੰ ਲੱਗਦਾ ਸ਼ਾਇਦ ਉੱਧਰਲੀ ਸਾਈਡ ਹੋਰ ਵੀ ਵਧੀਆ ਲੱਗਿਆ ਹੋਊਗਾ, ਪਰ ਜਿੰਨਾ ਕੁ ਵੀ ਲੱਗਾ ਆਪਾਂ ਤੋੜਦੇ ਹਾਂ। ਹਾਂਜੀ ਐਵਰੀਵਨ, ਇੱਧਰ ਦੇਖ ਸਕਦੇ ਹੋ ਮੇਰੇ ਖੇ ਆ ਮੇਰਾ ਖੇਤ ਆ, ਠੀਕ ਆ। ਉਹ ਸਾਡੀ ਮੋਟਰ ਆ ਤੇ ਇਹ ਸਾਡਾ ਜਿਵੇਂ ਆਪਾਂ ਪੰਜਾਬੀ ਭਾਸ਼ਾ ਵਿੱਚ ਖੱਡਾ ਖਾਡਾ ਖਾਡਾ ਕਹਿੰਦੇ ਆ। ਇਹਦੇ ਵਿੱਚ ਪਾਣੀ ਆ ਹਨਾ, ਦੇਖ ਸਕਦੇ ਹੋ। ਆਲੂ ਲੱਗੇ ਹੋਏ, ਚਿੱਕੜ ਹੀ ਕਾਫੀ ਆ ਯਾਰ ਇੱਧਰ ਦੇਖੋ। ਸੋ ਹੁਣ ਆਪਾਂ ਲੈਣਾ ਧਨੀਆ, ਧਨੀਆ ਲੱਭ ਕੇ ਤੋੜਦੇ ਆ। ਗੰਨੇ ਵੀ ਲੱਗੇ ਹੋਏ ਆ ਯਾਰ ਉਧਰ ਦੇਖੋ। ਮੈਂ ਜਿਹੋ ਜਿਹੇ ਮੇਰੇ ਲੱਛਣ, ਮੈਂ ਡਿੱਗ ਗਿਆ ਨਾ। ਪਾਣੀ ਵੀ ਬੜਾ ਇੱਥੇ, ਮੈਨੂੰ ਕਿਸੇ ਨੇ ਚੱਕਣਾ ਵੀ ਨਹੀਂ ਹੈਗਾ, ਮੰਮੀ ਵੀ ਨਹੀਂ ਹੈਗੀ ਮੇਰੀ। ਚਿੱਕੜ ਵਿੱਚ ਬੈਠ ਕੇ ਹੁਣ ਧਨੀਆ ਤੋੜਨਾ ਪੈਣਾ। ਹਾਂਜੀ ਐਵਰੀਵਨ, ਇੱਧਰ ਦੇਖੋ ਧਨੀਆ ਲੱਗਾ ਹੋਇਆ। ਇੱਥੋਂ ਆਪਾਂ ਕਾਫੀ ਸਾਰਾ ਤੋੜ ਲੈਂਦੇ ਆ। ਮੰਮੀ ਨਾ ਸਬਜ਼ੀ ਬਹੁਤ ਸਵਾਦ ਬਣਾਉਂਦੀ ਹੈ। ਇੱਕ ਅਸੀਂ ਕੁਛ ਮਤਲਬ ਤੁਸੀਂ ਲਾ ਲਓ ਘਰ ਵਿੱਚ ਮਸਾਲੇ ਬਣਾਏ ਹੋਏ ਆ ਨਾ, ਉਹ ਪਾ ਕੇ ਕੁਛ ਧਨੀਆ ਧੁਨੀਆ ਸਮਾਨ ਲਾ ਲਓ ਹਨਾ, ਪਾ ਕੇ ਸਬਜ਼ੀ ਬਹੁਤ ਵਧੀਆ ਬਣਦੀ ਆ। ਇੱਥੋਂ ਧਨੀਆ ਜਿੰਨਾ ਕੁ ਆਪਾਂ ਨੂੰ ਚਾਹੀਦਾ ਸਿਰਫ ਉਨਾ ਹੀ ਤੋੜਨਾ, ਜ਼ਿਆਦਾ ਨਹੀਂ ਤੋੜਨਾ ਹੈਗਾ। ਮੈਂ ਕੰਮ ਤੋਂ ਆਈ ਸੀ ਆਪਣਾ ਤੇ ਉਵੇਂ ਹੀ ਸਿੱਧਾ ਆਉਣ ਸਾਰ ਹੀ ਚੱਲੋ ਜੀ ਖੇਤ। ਖੇਤ ਆਣ ਕੇ ਵੈਸੇ ਪੱਠੇ ਪੁੱਠੇ ਲਾ ਲਓ, ਜ਼ਿਆਦਾ ਕੰਮ ਬੋਬੀ ਕਰਦਾ ਹਵੇਲੀ ਦਾ, ਤੇ ਆਪਾਂ ਤਾਂ ਮੈਂ ਤਾਂ ਆਪਦਾ ਕੰਮ 'ਚ ਹੀ ਜ਼ਿਆਦਾ ਫੋਕਸ ਦਿੰਦੀ ਹੁੰਦੀ ਹਾਂ। ਅੱਜ ਮੇਰਾ ਵੀ ਸ਼ੌਂਕ ਜਿਹਾ ਜਾਗ ਪਿਆ, ਮੇਰਾ ਐਂ ਜੀ ਕੀਤਾ ਮੇਰਾ ਖੇਤ ਜਾਵਾਂ। ਤੇ ਉਸ ਤੋਂ ਬਾਅਦ ਫਿਰ ਮੈਂ ਜਿੱਦਾਂ ਮੇਰਾ ਮਨ ਕਰਦਾ ਮੈਂ ਉੱਦਾਂ ਹੀ ਕਰਦੀ ਹੁੰਦੀ ਹਾਂ, ਜਿੱਧਰ ਨੂੰ ਦਿਲ ਕਰੇ ਚਲੋ ਜੀ ਉੱਧਰ ਹੀ। ਹੁਣ ਪੱਠੇ ਲਿਜਾਣਾ ਥੋੜ੍ਹਾ ਜਿਹਾ ਔਖਾ ਹੋ ਜਾਣਾ, ਛੋਟੀ ਜਿਹੀ ਪੰਡ ਲਿਜਾਣੀ ਆ ਆਪਾਂ ਤੇ ਉਹਨੂੰ ਕਵਰ ਕਰਕੇ ਉਸ ਤੋਂ ਬਾਅਦ। ਹਾਏ ਮੇਰੇ ਫਰੈਂਡ ਦੇਖਦੇ ਪਏ ਨੇ, ਮੈਂ ਇੱਕ ਕੰਮ ਵੀ ਕਰ ਲੈਂਦੀ ਏ। ਹੋਰ ਯਾਰ ਆਪਣਾ ਕੰਮ ਹੈ, ਕਾਹਦਾ ਸ਼ਰਮ ਇਹਦੇ ਵਿੱਚ, ਕਾਹਦੀ ਸ਼ਰਮ। ਪਹਿਲਾਂ ਮੈਂ ਬਹੁਤ ਸ਼ਰਮ ਕਰਦੀ ਹੁੰਦੀ ਸੀ ਛੋਟੀ ਹੁੰਦੀ, ਹਾਏ ਮੈਨੂੰ ਐ ਨਹੀਂ, ਹਾਏ ਮੈਂ ਕੋਈ ਪ੍ਰੋਗਰਾਮ ਆਉਂਦਾ ਨਾ ਯਾਰ, ਅਸੀਂ ਤੁਸੀਂ ਲਾ ਲਓ ਮਤਲਬ ਕੋਈ ਵੀ ਫੰਕਸ਼ਨ ਆਉਂਦਾ ਹੁੰਦਾ ਸੀਗਾ ਤੇ ਮੈਂ ਮੈਨੂੰ ਇੰਨੀ ਸ਼ਰਮ ਆਉਂਦੀ ਹੁੰਦੀ, ਮੈਂ ਡਰਦੀ ਪਕੌੜੇ ਵੀ ਨਹੀਂ ਪਾਉਂਦੀ ਹੁੰਦੀ ਸੀ ਪਲੇਟ 'ਚ। ਤੁਸੀਂ ਦੇਖ ਸਕਦੇ ਹੋ।
ਇੰਨਾ ਬਹੁਤ ਹੋਵੇਗਾ, ਜ਼ਿਆਦਾ ਵੀ ਪਿਆ ਪਿਆ ਖਰਾਬ ਹੋ ਜਾਂਦਾ। ਸਿਰਫ ਦੋ ਤਿੰਨ ਦਿਨ ਮਤਲਬ ਧਨੀਆ ਨਾਲ ਵਧੀਆ ਸਰ ਜਾਂਦਾ, ਸਬਜ਼ੀ 'ਚ ਪੈ ਪੂ ਜਾਂਦਾ। ਧਨੀਆ ਵੀ ਹੁਣ ਸਿਰਫ ਦੋ ਕੁ ਮਹੀਨੇ ਹੀ ਤੁਸੀਂ ਲਾ ਲਓ, ਇਹ ਵਾਲਾ ਪੈਣਾ ਏ। ਹਾਂਜੀ ਐਵਰੀਵਨ, ਇੰਨਾ ਕੁ ਆਪਾਂ ਧਨੀਆ ਲੈ ਲਿਆ, ਬਸ ਹੁਣ ਬਹੁਤ ਆ। ਹਾਂਜੀ ਐਵਰੀਵਨ, ਸਿਰਫ ਇੰਨਾ ਕੁ ਹੀ ਤੋੜਿਆ, ਕਿਉਂਕਿ ਪਤਾ ਗੱਲ ਕੀ ਆ, ਕਾਫੀ ਲੱਗਾ ਹੋਇਆ ਸੀਗਾ ਤੋੜਨ ਨੂੰ, ਮੈਂ ਕਾਫੀ ਤੋੜ ਲੈਂਦੀ, ਪਿਆ ਪਿਆ ਖਰਾਬ ਹੋ ਜਾਂਦਾ ਹੈ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਇੱਥੇ ਪਤਾ ਨਹੀਂ ਕੌਣ ਪੱਠੇ ਵੱਢ ਕੇ ਰੱਖ ਕੇ ਗਿਆ ਯਾਰ, ਹੱਦ ਆ। ਚੋਰ ਚੂਰ ਤਾਂ ਨਹੀਂ ਪੈ ਗਏ ਕਿਤੇ ਖੇਤ? ਬਹੁਤ ਯਾਰ ਲੋਕੀ ਪੱਠੇ ਚੋਰੀ ਕਰਦੇ ਆ। ਤੇ ਇਹ ਇਹਨਾਂ ਕੁ ਧਨੀਆ ਮੈਂ ਤਾਂ ਤੋੜਿਆ, ਹੁਣ ਇਹ ਸਿਰਫ ਦੋ ਤਿੰਨ ਦਿਨ ਆਪਣੀ ਹੈਲਪ ਦੇ ਜੂਗਾ ਹਨਾ। ਮੰਮੀ ਦੋ ਤਿੰਨ ਦਿਨ ਇਹਨੂੰ ਯੂਜ਼ ਕਰ ਲੈਣਗੇ ਸਬਜ਼ੀ ਵਿੱਚ, ਬਾਅਦ 'ਚ ਇਹਨੇ ਪਿਆ ਪਿਆ ਖਰਾਬ ਹੀ ਹੋਣਾ, ਕੋਈ ਫਾਇਦਾ ਨਹੀਂ ਹੈਗਾ। ਹੋਰ ਤੋੜ ਲਾਂਗੇ, ਵਾਧੂ ਲੱਗਾ ਹੋਇਆ ਨਾਲੇ। ਹੁਣ ਆਪਾਂ ਜਾਂਦੇ ਹਾਂ ਡੈਡੀ ਕੋਲ, ਉੱਥੇ ਸਾਰੇ ਪੱਠੇ ਪੈਕ ਕਰਵਾ ਕੇ। ਹੁਣ ਦੇਖੋ ਕਿਵੇਂ ਜਾਂਦੇ ਹਾਂ ਅਸੀਂ ਦੋ ਜਾਣੇ ਮੋਟਰਸਾਈਕਲ ਦੇ ਨਾਲ ਪੱਠੇ ਲੈ ਕੇ, ਨਾਲ ਵੇਖਦੇ ਹੁਣ ਜਾਇਆ ਜਾਂਦਾ ਵੀ ਇਹ ਕਿ ਬੋਬੀ ਨੂੰ ਫੋਨ ਕਰਨਾ ਪੈਣਾ। ਪਹਿਲੀ ਗੱਲ ਚਲੇ ਹੀ ਜਾਵਾਂਗੇ। ਐਵਰੀਵਨ, ਸਾਰੇ ਪੱਠੇ ਕੁਤਰੇ ਗਏ ਆ, ਕੁਤਰੇ ਗਏ ਆ, ਹਾਂ ਵੱਢੇ ਗਏ, ਵੱਢੇ ਗਏ ਆ ਸੌਰੀ। ਤੇ ਆਪਾਂ ਹੁਣ ਆ ਪੱਲੀ ਦੇ ਵਿੱਚ ਸਾਰਿਆਂ ਨੂੰ ਸੈੱਟ ਕਰਦੇ ਆ। ਕੁਤਰੇ ਤਾਂ ਯਾਦ ਆ ਗਿਆ, ਕੁਤਰੇ ਹੋਏ ਅਸੀਂ ਪਾ ਕੇ ਆਏ ਪੱਠੇ, ਹਨਾ ਡੈਡੀ? ਮੈਂ ਕਹੀ ਨਹੀਂ ਪੁੱਠੇ ਕੁਤਰੇ ਗਏ ਆ ਉਹ, ਅਸੀਂ ਨਾ ਆਉਣ ਲੱਗੇ ਕੁਤਰੇ ਹੋਏ ਪਾ ਕੇ ਆਏ ਸੀਗੇ ਮੱਝਾਂ ਨੂੰ ਪੱਠੇ। ਇਹ ਵੱਢੇ ਗਏ ਆਪਣੇ ਪੱਠੇ, ਦੇਖ ਸਕਦੇ ਹੋ ਤੁਸੀਂ ਇੱਧਰ। ਹੁਣ ਇਹਨਾਂ ਸਾਰਿਆਂ ਨੂੰ ਮੈਂ ਪੱਲੀ ਦੇ ਵਿੱਚ ਸੈੱਟ ਕਰ ਦਿੰਨੀ ਆ। ਇੱਧਰ ਸ਼ਲਗਮ ਦੇਖੋ ਕਿੱਡਾ ਵੱਡਾ, ਛੋਟੇ ਛੋਟੇ ਵੀ ਲੱਗੇ ਹੁੰਦੇ ਆ, ਪਰ ਇਹ ਕੁਝ ਜ਼ਿਆਦਾ ਹੀ, ਇਹ ਉਹਨਾਂ ਦਾ ਦਾਦਾ ਹੋਵੇਗਾ, ਦਾਦਾ ਪੜਦਾਦਾ ਉਹਨਾਂ ਦਾ ਹੋਵੇਗਾ। ਹਾਂਜੀ ਐਵਰੀਵਨ, ਹੁਣ ਆਪਾਂ ਇਹ ਪੱਲੀ ਦੇ ਵਿੱਚ ਸਾਰੇ ਪੱਠੇ ਨੂੰ ਕਰ ਦਿੰਦੇ ਆ ਸੈੱਟ। ਸਿੱਧੇ ਸਿੱਧੇ ਜੋੜਾਂਗੇ ਐਦਾਂ ਆਪਾਂ ਸਾਰੇ ਜਣੇ ਕਰ ਦਿੰਦੇ, ਸਾਰੇ ਪੱਠਿਆਂ ਨੂੰ ਐਵੇਂ ਕਰ।
ਤੇ ਉਸ ਤੋਂ ਬਾਅਦ ਆਪਾਂ ਜਾਂਦੇ ਹਾਂ ਹੋਮ, ਗੋਇੰਗ ਟੂ ਹੋਮ। ਹਾਂਜੀ ਐਵਰੀਵਨ, ਹੁਣ ਆਪਾਂ ਪੱਲੀ ਨੂੰ ਬੰਨ੍ਹ ਕੇ ਇਸ ਤੋਂ ਬਾਅਦ ਆਪਾਂ ਜਾਂਦੇ ਹਾਂ ਘਰ। ਤੇ ਜੇਕਰ ਵੀਡੀਓ ਵਧੀਆ ਲੱਗੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਕਿ ਵੀਡੀਓ ਵੀ ਕਿਵੇਂ ਲੱਗੀ। ਜੇਕਰ ਕੋਈ ਨਵਾਂ ਹੈ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਕਿ ਮੇਰਾ ਹਰ ਇੱਕ ਆਉਣ ਵਾਲਾ ਤੁਸੀਂ ਵਲੌਗ ਦੇਖ ਸਕੋ। ਮਿਲਦੇ ਹਾਂ ਨੈਕਸਟ ਕੈਂਟ ਦੇ ਵਲੌਗ ਦੇ ਵਿੱਚ। Bye bye.